ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਹੀ ਕਿਸਾਨ ਵੀਰਾਂ ਨੂੰ। ਕਿਸਾਨ ਵੀਰੋ, ਅੱਜ ਦਾ ਟੌਪਿਕ ਹੈਗਾ ਆਪਣਾ ਪੀ.ਆਰ131। ਤੇ ਭਰਾਵੋ, ਆਪਾਂ ਅੱਜ ਪੀ.ਆਰ131 ਦੀਆਂ ਕਮੀਆਂ ਬਾਰੇ ਤੇ ਖੂਬੀਆਂ ਬਾਰੇ ਦੋਹੇ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਤੇ ਕਿਸਾਨ ਵੀਰੋ, ਸਭ ਤੋਂ ਵੱਡੀ ਜਿਹੜੀ ਕਮੀ ਹੈ ਇਹਦੇ ਵਿੱਚ, ਉਹ ਹੈਗੀ ਹੈ ਬੌਣੇ ਰੋਗ ਦੀ, ਕਿਉਂਕਿ ਕਿਸਾਨ ਵੀਰੋ, ਇਹਦੇ ਵਿੱਚ ਬੌਣੇ ਰੋਗ ਦੀ ਸਮੱਸਿਆ ਜਿਹੜੀ ਹੈ ਸਭ ਤੋਂ ਵੱਧ ਆਉਂਦੀ ਹੈ। ਤੇ ਇਹ ਝੋਨਾ ਜਿਹੜਾ ਇਹ ਕਈ ਏਰੀਏ ਦੇ ਵਿੱਚ ਤਾਂ ਇਹ ਖੇਤਾਂ ਦੇ ਖੇਤ ਜਿਹੜੇ ਨੇ ਉਹ ਖਾਲੀ ਹੋਈ ਰਹਿ ਗਏ ਨੇ ਤਕਰੀਬਨ। ਆਪਣਾ ਏਰੀਆ ਫਤਿਹਗੜ੍ਹ ਸਾਹਿਬ ਹੈ ਤੇ ਆਪਣੇ ਏਰੀਏ ਦੇ ਵਿੱਚ ਵੀ ਇਹ ਕਮੀ ਜਿਹੜੀ ਹੈ ਬੜੀ ਜ਼ਿਆਦਾ ਆਈ ਹੈ। ਤੇ ਆਪਾਂ ਵੀ ਇਹ ਵਿੱਚ 3-4 ਕਿੱਲੇ ਜਿਹੜੇ ਨੇ ਦੁਬਾਰਾ ਵਾਹ ਕੇ ਇਸ ਝੋਨੇ ਦੇ ਲਾਏ ਨੇ। ਤੇ ਕਿਸਾਨ ਵੀਰਾਂ ਦੇ ਮਨਾਂ ਤੋਂ ਇਹ ਵੈਰਾਈਟੀ ਜਿਹੜੀ ਹੈ ਇਸ ਟਾਈਮ ਤਾਂ ਉੱਤਰ ਚੁੱਕੀ ਹੈ। ਤੇ ਜੇ ਆਪਾਂ ਇਹਦੀਆਂ ਖੂਬੀਆਂ ਦੀ ਗੱਲ ਕਰੀਏ, ਖੂਬੀਆਂ ਇਹਦੀਆਂ ਇਹ ਨੇ ਵੀ ਇੱਕ ਤਾਂ ਇਹਦੇ ਦਾਣੇ ਦਾ ਜਿਹੜਾ ਭਾਰ ਹੈ ਪੀ.ਆਰ126 ਨਾਲੋਂ 1.5 ਗੁਣਾ ਹੈ। ਤੇ ਦੂਜੀ ਗੱਲ ਕਰੀਏ ਤਾਂ ਇਹਦੀ ਜਿਹੜੀ ਪਰਾਲੀ ਹੈ ਉਹ ਬੜੀ ਘੱਟ ਹੈ, ਪੀ.ਆਰ126 ਦੇ ਬਰਾਬਰ ਇਹਦੀ ਪਰਾਲੀ ਹੈ। ਇਹਨੂੰ ਆਪਾਂ ਨੂੰ ਪਰਾਲੀ ਸੰਭਾਲਣ ਲੱਗਿਆਂ ਕੋਈ ਦਿੱਕਤ ਨਹੀਂ ਆਉਂਦੀ। ਤੀਜੇ ਨੰਬਰ ਦੇ ਉੱਤੇ ਜੇ ਗੱਲ ਕਰੀਏ ਤਾਂ ਇਹਦਾ ਜਿਹੜਾ ਕੁਆਲਿਟੀ ਹੈ ਇਹਦੇ ਦਾਣਿਆਂ ਦੀ, ਉਹ ਬੜੀ ਵਧੀਆ ਹੈ। ਚੌਥੀ ਗੱਲ ਜੇ ਆਪਾਂ ਕਰੀਏ ਤਾਂ ਇਹਦੇ ਵਿੱਚ ਫੋਕ ਜਿਹੜੀ ਹੈ ਬੜੀ ਘੱਟ ਬਣਦੀ ਹੈ। ਆਪਾਂ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ NPK ਵਗੈਰਾ ਜਾਂ ਪੋਟਾਸ਼ ਵਗੈਰਾ ਕੁਛ ਨਹੀਂ ਇਹਦੇ ਵਿੱਚ ਆਪਾਂ ਪਾਇਆ। ਤੇ ਇਹਦੇ ਵਿੱਚ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਸਿਰੇ ਤੋਂ ਲੈ ਕੇ ਐਂਡ ਤੱਕ ਇਹਦੀ ਮੁੰਜਰ ਜਿਹੜੀ ਹੈ ਬਿਲਕੁਲ ਬਰਾਬਰ ਇਹਦੇ 'ਚ ਦਾਣਾ ਭਰਿਆ ਹੋਇਆ। ਕੋਈ ਵੀ ਦਾਣਾ ਜਿਹੜਾ ਇਹ ਫੋਕ ਵਾਲਾ ਆਪਾਂ ਨੂੰ ਨਹੀਂ ਦਿਸਦਾ ਹੈਗਾ। ਕੁਆਲਿਟੀ ਪੱਖੋਂ ਤਾਂ ਇਹ ਸੋਨੇ ਵਾਂਗ ਇਹ ਝੋਨਾ ਜਿਹੜਾ ਚਮਕਦਾ। ਤੇ ਇੱਕ ਕਿਸਾਨ ਵੀਰੋ, ਇਹ ਪੱਕਦਾ ਜਿਹੜਾ ਇਹ ਬੜਾ ਵਧੀਆ, ਇਹ ਇਕੱਠਾ ਪੱਕ ਜਾਂਦਾ। ਤੇ ਇੱਕ ਇਹਦਾ ਟਾਈਮ ਜਿਹੜਾ ਇਹ ਮੱਧਮ ਜਿਹੇ ਦਰਜੇ ਦਾ ਇਹਦਾ ਟਾਈਮ ਹੈ, ਨਾ ਜ਼ਿਆਦਾ ਹੈ ਨਾ ਘੱਟ ਹੈ। ਤਕਰੀਬਨ ਇਹਦਾ 140 ਕੁ ਦਿਨ ਦਾ ਟਾਈਮ ਹੈ ਬੀਜ ਟੂ ਬੀਜ। ਤੇ ਇਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਵੈਸੇ ਸਾਡੇ ਏਰੀਏ ਦੇ ਵਿੱਚ ਤਾਂ ਇਹ ਵੈਰਾਈਟੀ ਜਿਹੜੀ ਹੈ ਕਿਸਾਨਾਂ ਦੇ ਮਨਾਂ ਚੋਂ ਉਤਰ ਚੁੱਕੀ ਹੈ ਤੇ ਸ਼ਾਇਦ ਹੀ ਅਗਲੇ ਸਾਲ ਤੱਕ ਇਸ ਵੈਰਾਈਟੀ ਨੂੰ ਕੋਈ ਕਿਸਾਨ ਜਿਹੜਾ ਇਹ ਲਾਣਾ ਮਨਜ਼ੂਰ ਕਰੇਗਾ, ਕਿਉਂਕਿ ਇਹ ਝਾੜ ਤਾਂ 2 ਕੁਆਂਟਲ ਘੱਟ ਕੀ ਵੱਧ ਕੀ, ਪਰ ਜਿੱਥੇ ਨੁਕਸਾਨ ਹੋ ਜਾਵੇ ਫਿਰ ਉਹ ਵੈਰਾਈਟੀ ਜਿਹੜੀ ਹੈ ਕਾਮਯਾਬ ਜਿਹੜੀ ਹੈ ਨਹੀਂ ਹੁੰਦੀ ਹੈਗੀ। ਤੇ ਇਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਇੱਦਾਂ ਦੀਆਂ ਹੋਰ ਨਵੀਆਂ-ਨਵੀਆਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਭਰਾਵੋ, ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਪੀ.ਆਰ131 ਜਿਹੜਾ ਝੋਨਾ ਹੈ ਕਿਵੇਂ ਦਾ ਖੜ੍ਹਿਆ, ਕਿੰਨੀ ਕੁ ਬਿਮਾਰੀ ਤੁਹਾਡੇ ਏਰੀਏ ਦੇ ਵਿੱਚ ਆਈ ਹੈ। ਧੰਨਵਾਦ ਜੀ।